Ferozpur ਪੁਲਿਸ ਨੇ ਨਸ਼ੇ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। Ferozpur CIA ਸਟਾਫ ਨੇ ਨਸ਼ੇ ਦੇ ਖਿਲਾਫ ਕਾਰਵਾਈ ਕਰਦੇ ਹੋਏ ਪਾਕਿਸਤਾਨ ਤੋਂ ਆਈ 3 ਕਿਲੋ 597 ਗ੍ਰਾਮ ਹੈਰੋਇਨ ਨੂੰ ਬਰਾਮਦ ਕੀਤਾ ਹੈ ਤੇ ਦੋ ਤਸਕਰਾਂ ਨੂੰ ਵੀ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਆਇਆ Hexa Drone ਵੀ ਬਰਾਮਦ ਹੋਇਆ ਹੈ। SSP ferozpur ਸੋਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਹੈ।
ਅੱਜ 30 ਜੁਲਾਈ ਨੂੰ ਸਾਡੀ CIA ਦੀ ਟੀਮ ਤੇ ਇਹਨਾਂ ਦੇ ਨਾਲ ਜਿਹੜੀ ਸਾਡੀ ਲੋਕਲ ਸਦਰ ਦੀ ਟੀਮ ਤੇ BSF ਦੀ ਟੀਮ ਨੂੰ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ। ਸਾਡੀ CIA ਦੀ ਟੀਮ ਪਿਛਲੇ 3-4 ਦਿਨੋਂ ਸੇ ਆਪਣੇ ਇਨਪੁਟ 'ਤੇ ਵਰਕਆਊਟ ਕਰ ਰਹੀ ਸੀਗੀ ਤੇ ਜਿਹੜੇ ਸਾਡੇ ਬਾਰਡਰ ਦੇ ਇਲਾਕੇ ਨੇ, ਜਿੱਥੇ ਡਰੋਨ ਦਾ ਆਵਾਗਮਨ ਰਹਿਤਾ ਹੈ, ਉਸ ਦੇ ਵਿੱਚ ਵੀ ਇਨਪੁਟ ਕਲੈਕਟ ਕਰ ਰਹੇ ਸੀਗੇ ਤੇ ਉਹਦੇ ਵਿੱਚ ਵਰਕਆਊਟ ਕਰ ਰਹੇ ਸੀਗੇ। ਅੱਜ ਇਹਨੂੰ ਵੱਡੀ ਸਫਲਤਾ ਮਿਲੀ ਹੈ। ਇਹਨਾਂ ਨੇ ਦੋ ਬੰਦੇ ਗ੍ਰਿਫਤਾਰ ਕੀਤੇ ਹੈ, ਰਾਜ ਸਿੰਘ ਤੇ ਰਮੇਸ਼ ਸਿੰਘ, ਤੇ ਕਮਰਸ਼ੀਅਲ ਰਿਕਵਰੀ ਟੋਟਲ 3.5 ਕਿਲੋ ਹੈਰੋਇਨ ਇਹਨਾਂ ਨੇ ਬਰਾਮਦ ਕੀਤੀ ਹੈ। ਹੁਣ FIR ਵੀ ਦਰਜ ਹੋ ਰਿਹਾ ਨੇ ਤੇ ਉਹਦੇ ਨਾਲ ਨਾਲ ਜਿਹੜੀ ਪੁੱਛਗਿੱਛ ਹੈ ਉਹ ਵੀ ਅਸੀਂ ਕਰ ਰਹੇ ਨੇ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਵੀ ਅਸੀਂ ਫੋਲੋ ਕਰਾਂਗੇ।